ਪਿੰਡ ਕੁੜਕਾ ਨੇੜੇ ਰੁੜਕਾ ਕਲਾ ਜ਼ਿਲ੍ਹਾ ਜਲੰਧਰ ਵਿਖੇ 5900 ਨਵਜੰਮੀਆਂ ਬੱਚਿਆਂ ਦੀ ਲੋੜੀ ਪਿੰਡ ਕੁੜਕਾ ਜੋਹਲ ਫਾਰਮ ਵਿਖੇ ਕਰਵਾਈ ਦੇਖੋ ਹਰਪਾਲ ਸਿੰਘ ਜੱਜ ਦੀ ਵਿਸ਼ੇਸ਼ ਰਿਪੋਰਟ ਖਾਸ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ ਪੰਜਾਬ ਹੈਡਲਾਈਨ ਦੇਖ ਰਹੇ ਸਾਰੇ ਦਸ਼ਕਾਂ ਦਾ ਮੈਂ ਹਰਪਾਲ ਸਿੰਘ ਜਸਟਾ ਦਾ ਸਵਾਤ ਕਰਦਾ ਹਾਂ ਅੱਜ ਜਿਸ ਪਿੰਡ ਕੁੜਕਾ ਵੀ ਕੇ ਪਹੁੰਚੇ ਸੀ ਨਾ ਨਵਜੰਮੀਆਂ 5100 ਬੇਟੀਆਂ ਦੇ ਇੱਥੇ ਅੱਜ ਮਨਾਈ ਗਈ ਲੋਹੜੀ ਹੁਣ ਅਸਟਾਡੀ ਗੱਲਬਾਤ ਕਰਉਨੇ ਆ ਮਨਮੋਰ ਵਾਇਰਸ ਪੰਜਾਬ ਦੇ ਸੁਪਰੇਟ ਸਿੰਘ ਹਾਂਜੀ ਸਰ ਹਾਂਜੀ ਅੱਜ ਤੁਹਾਡਾ ਜੀ ਆਇਆਂ ਜੀ ਪਹਿਲਾਂ ਤਾਂ ਤੁਸੀਂ ਜਿਹੜਾ ਫੰਕਸ਼ਨ ਆ ਉਹਨੂੰ ਕਵਰ ਕਰਨ ਹੀ ਪਹੁੰਚੇ ਆ ਇਹ ਲੋਹੜੀ ਨਾ 15 ਸਾਲ ਪਹਿਲਾਂ ਸ਼ੁਰੂ ਕੀਤੀ ਸੀ ਧੀਆਂ ਦੀ ਲੋਹੜੀ ਸੋ ਵੱਧਦੀ ਵੱਧਦੀ ਹੁਣ ਇਹ ਪੰਜਾਬ ਦਾ ਮੇਨ ਫੰਕਸ਼ਨ ਬਣ ਗਿਆ ਤੇ ਬਹੁਤ ਇੱਕ ਵਿਲੱਖਣ ਫੰਕਸ਼ਨ ਆ ਏ ਕਿਉਂਕਿ ਇਸ ਤਰ੍ਹਾਂ ਦੇ ਬਹੁਤ ਘੱਟ ਹੁੰਦੇ ਆ ਕਿ ਨਵ ਜੰਮੀਆਂ ਬੱਚੀਆਂ ਜਿਹੜੀਆਂ ਇਸੇ ਸਾਲ ਜਿਨ੍ਹਾਂ ਦਾ ਜਨਮ ਹੋਇਆ ਉਹਨਾਂ ਮਾਮਾ ਨੂੰ ਤੇ ਉਹਨਾਂ ਬੱਚੀਆਂ ਨੂੰ ਇੱਥੇ ਇਕੱਠੇ ਕਰਕੇ ਸਾਰੇ ਰਲ ਮਿਲ ਕੇ ਖੁਸ਼ੀ ਮਨਾਉਂਦੇ ਆ ਤੁਸੀਂ ਵੇਖਿਆ ਹੋਣਾ ਕਿਸ ਤਰ੍ਹਾਂ ਦਾ ਮਾਹੌਲ ਸੀ ਸੋ ਇਹ ਪਿੰਧੂ ਜੋਲ ਹਣੀ ਦੀ ਸੋਚ ਸੀ ਉਹਦੇ ਨਾਲ ਬਹੁ ਵੱਡੀ ਟੀਮ ਹੁਣ ਜੁੜੀ ਹੋਈ ਸਾਰੇ ਸੱਜਣ ਰਲ ਮਿਲ ਕੇ ਇਹ ਫੰਕਸ਼ਨ ਕਰਦੇ ਆ ਹਾਂਜੀ ਸਰ ਜੇ ਪਹਿਲੇ ਸਮੇਂ ਦੀ ਗੱਲ ਕਰਦੇ ਆ ਅੱਜ ਦੇ ਸਮੇਂ ਚ ਵੱਖਰਾ ਕਿੰਨਾ ਅੰਤਰ ਦੇਖ ਰਿਹਾ ਨੇ ਅੰਤਰਤਾ ਵੈਸੇ ਸਮਾਜ ਵਿੱਚ ਬਹੁਤ ਹੋ ਗਿਆ ਹੁਣ ਕੁੜੀਆਂ ਹੁਣ ਪੜ੍ਹਤ ਲਿਖਦੀਆਂ ਆ ਕਿ ਪੁਰਾਣੇ ਜਮਾਨੇ ਚ ਸਕੂਲੇ ਨਹੀਂ ਭੇਜਦੇ ਹੁੰਦੇ ਸੀ ਤੇ ਬਾਹਰੇ ਨਹੀਂ ਜਾ ਸਕਦੀਆਂ ਸੀ ਤੇ ਹੁਣ ਤਾਂ ਬਹੁਤ ਅੰਤਰ ਹੋ ਗਿਆ ਹੁਣ ਤਾਂ ਇਸ ਵੇਲੇ ਸਟੇਜ ਤੋਂ ਅੱਜ ਕਿਹਾ ਗਿਆ ਕਿ ਜਿਹੜੇ ਆਫੀਸਰ ਹੈਗੇ ਆ ਪੰਜਾਬ ਦੇ ਵਿੱਚ ਉਹ ਕੁੜੀਆਂ ਜਾਦਾ ਮੁੰਡਿਆਂ ਨਾਲ ਹੋਵੇ ਤੇ ਬਹੁਤ ਅੰਤਰ ਹੈਗਾ ਹੁਣ ਪੜਾਈ ਲਿਖਾਈ ਚ ਬਹੁਤ ਅੱਗੇ ਚੱਲ ਗਈਆਂ ਉਹਦੇ ਨਾਲ ਸਮਾਜ ਬਦਲ ਪਿਆ ਮਾਪਿਆਂ ਦੇ ਮਨ ਚ ਕਿਦਾਂ ਉਤਸ਼ਾਹ ਦੇਖਣ ਨੂੰ ਮਿਲਿਆ ਜੀ ਉਹ ਤਾਂ ਹੈਗਾ ਹੀ ਬਹੁਤ ਹੀ ਅੱਛਾ ਉਸ ਉਤਸ਼ਾਹ ਕਰਕੇ ਤਾਂ ਅਸੀਂ ਇਸ ਫੰਕਸ਼ਨ ਦੇ ਹਿੱਸੇਦਾਰ ਬਣੇ ਹੋਏ ਹਾਂ ਜਦੋਂ ਉਹਨਾਂ ਦੇ ਘਰੇਆਂ ਤੇ ਜਿੱਨਾ ਦੇ ਘਰ ਬੱਚਾ ਜਨਮ ਲੈਂਦਾ ਉਹ ਖੁਸ਼ੀ ਹੁੰਦੀ ਉਹਨਾਂ ਨੂੰ ਠੀਕ ਹਾਂ ਜੀ ਸੈਣੀ ਜੀ ਦਾ ਜੀ ਜੇ ਮਹਾਰਾਜ ਸਾਹਿਬ ਦਾ ਤੇ ਸਮੁੱਚੀ ਟੀਮ ਦਾ ਜੋ ਬੜਾ ਅੰਤਰ ਸਮਝਿਆ ਜਾਂਦਾ ਸੀਗਾ ਪੁੱਤਾਂ ਦੇ ਧੀਆਂ ਦੇ ਇਹ ਪਿੰਦੂ ਜੌਨ ਜੀ ਨੇ ਫਰਕ ਮਿਟਾ ਦਿੱਤਾ ਆਪ ਹੀ ਹੱਥ ਤੱਕ ਮੋਟਾ ਦਿੱਤਾ ਜਾਂ ਮਤਲਬ ਧੀਆਂ ਨੂੰ ਬਰਾਬਰ ਲਿਆ ਕੇ ਖੜਾ ਕਰ ਦਿੱਤਾ ਸੋ ਮੈਂ ਇਹਨਾਂ ਨੂੰ ਆਪਣੇ ਜਲਦੀ ਇੱਕ ਹੈਰਾਈ ਨਾਲ ਤੁਹਾਨੂੰ ਪਤਾ ਹੀ ਦਿਨਾ ਆ ਕਿ 5100 ਧੀਆਂ ਦੀ ਲੋੜੀ ਪੌਣੀ ਇੱਕ ਛੋਟਾ ਜਿਹਾ ਫੰਕਸ਼ਨ ਕਰਨਾ ਬੜਾ ਔਖਾ ਹੋ ਜਾਂਦਾ ਅੱਜ ਕੱਲ ਦੇ ਜੋ ਅਯੋਕਾ ਸਮਾਚਾਰ ਰਹੇ ਉਹਦੇ ਵਿੱਚ 5500 ਨਵ ਜੰਮੀਆ ਧੀਆਂ ਦੀ ਜਿਹੜੀ ਲੋੜੀ ਪਾ ਕੇ ਮਤਲਬ ਇਹ ਉਹ ਤੋਂ ਨਹੀਂ 15 ਸਾਲ ਤੋਂ ਚੱਲੀ ਆ ਰਹੀ ਹੈ ਹੌਲੀ ਹੌਲੀ ਉਹ ਵਿਕਾਸ ਕਰ ਰਿਹਾ ਹੈ ਤੇ ਸਾਡਾ ਕਹਿੰਦੇ ਉਹਦੇ ਟੀਮ ਜਿਹੜੀ ਉੱਥੇ ਚੀ ਵਾਧਾ ਹੋਇਆ ਤੇ ਫਸਟੀਆਂ ਦੇ ਵਿੱਚ ਵਾਧਾ ਜਿੱਦਾਂ ਕਿ ਸਭ ਤੋਂ ਪਹਿਲਾਂ ਅੱਖਾਂ ਦਾ ਆਪਰੇਸ਼ਨ ਕੇਂਦਰ ਕਿਹ ਕੰਮ ਕਰ ਬਹੁਤ ਮਰੀਜ਼ਾਂ ਨੇ ਦਾ ਖਲਾਅ ਲਿਆ 5 ਤਰੀਕ ਨੂੰ ਸੀਗਾ ਜੀ 6 ਤਰੀਕ ਨੂੰ ਖਰਪੜ ਸਾਹਿਬ ਰੈਡ ਪੋਜੀਸ਼ਨ 7 ਤਰੀਕ ਨੂੰ ਕੋਨਦਾਲ कॅम्प ਲਗਾਇਆ ਗਿਆ ਜਿਹਦੇ ਵਿੱਚ ਹੱਤਪਾਤ ਦੇ ਪਦਰਾਂ ਨੇ ਬਲੱਡ ਵਾਲੇ ਖੂਨਦਾਨ ਕਰਕੇ ਮਨੁੱਖੀ ਜਿੰਦियां ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿਉਂਕਿ ਖੂਨ ਇੱਕ ਇਹੋ ਜਿਹਾ ਤਰਲ ਪਦਾਰਥ ਹੈ ਤਰਲ ਪਦਾਰਥ ਹੈ ਜਿਹਦਾ ਕੋਈ ਸਬਸਟੀਕੂਟ ਬਦਲਾ ਨਹੀਂ ਕੇਵਲ ਮਨੁੱਖੀ ਮਰੁੱਖ ਤੇ ਕੰਮ ਆ ਸਕਦਾ ਹੈ ਬਹੁਤ ਵੱਡਾ ਪ੍ਰਾਲਾਭ ਕੀਤਾ ਕਰਨ ਜੋ ਨਜਾਨੀ ਹਿੱਟ ਹੋਇਆ ਜਿਹੜੀ ਦੋ ਟੀਮਾਂ ਬਲੱਡ ਬੈਗ ਆ ਗਿਆ ਸੀ ਨਿੱਕ ਨਵਾਂ ਗੈਪ ਨੇ ਗਲਤ ਹੋ ਜੀ ਡੋਕਾ ਹਸਪੀਟਲ ਤੋਂ ਇੱਕ 아이ਸੀਜੀ ਲੋਬਿਆਣਾ ਤੋਂ ਤੇ ਜਨਾ ਦੋਨਾਂ ਨੇ ਬਲੱਡ ਕਤਰਤ ਕੀਤਾ ਸੋ ਮੈਂ ਦੋਨਾਂ ਨੂੰ ਜਿੱਥੇ ਵਧਾਈ ਦੇਣਾ ਉੱਥੇ ਸਮੁੱਚੀ ਟੀਮ ਨੂੰ ਇਹਨਾਂ ਦੀ ਵੀ ਵਧਾਈ ਦੇਣਾ ਬਹੁਤ ਬਹੁਤ ਤੇ ਉਸ ਤੋਂ ਬਾਅਦ ਦੇ ਵਿੱਚ ਜੀ ਪੰਜ ਮਕਤੀਆਂ ਦੇ ਵਿਆਹ ਕੀਤੇ ਗਏ ਜੀ 9 ਤਰੀਕ ਨੂੰ ਤੇ 11 ਤਰੀਕ ਨੂੰ ਆਜਾ 5100 ਲੱਖ ਦੀ ਜਿਹੜੇ ਨਵ ਜੰਮੀਆ ਬੱਚੀਆਂ ਦੀ ਲੋੜ ਪਈ ਆ ਸੋ ਬਹੁਤ ਵੱਡਾ ਕੱਟ ਸੀ ਇਹ ਠਾਠਾ ਮਾਰਦਾ ਕੱਟ ਸੀ ਬੜਾ ਸ਼ਾਸੀ ਲੋਕਾਂ ਦੇ ਵਿੱਚ ਕਮਲਿਕ ਦੇ ਵਿੱਚ ਤੇ ਸਾਡੇ ਨਾਮਕ ਕਲਾਕਾਰ ਮਨੂਰ ਬਾਦਸ਼ਾਹ ਜੀ ਸਰਦਾਰ ਜੀ ਤੇ ਉਹਨਾਂ ਦੇ ਛੋਟੇ ਵੀਰ ਕਮਲ ਹੀਰ ਜੀ ਇਹਨਾਂ ਨੇ ਤੇ ਹੰਸ ਰਾਜ ਹੰਸ ਜੀ ਗਵਿੰਦਰ ਸਿੰਘ ਗਿਆਲਪੁਰੀ ਬਹੁਤ ਨਾਮਵਰ ਕਲਾਕਾਰ ਆਏ ਹਾਜ਼ਰੀ ਲਵਾਈ ਹੈ ਨੰਰੀਆਂ ਜਮੀਨਾਂ ਦੀਆਂ ਅਸ਼ੀਰਵਾਦ ਸੋ ਬਹੁਤ-ਬਹੁਤ ਵਧਾਈ ਉਹਨਾਂ ਧੀਆਂ ਨੂੰ ਉਹਨਾਂ ਦੇ ਮਾਪਿਆਂ ਨੂੰ ਇਸ ਸਮੁੱਚੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ

ਚੇਅਰਮੈਨ ਜੀ ਔਰ ਸਾਡੇ ਬਹੁਤ ਹੀ ਸਤਿ ਔਰ ਬਹੁਤ ਹੀ ਸਤਕਾਰ ਸਿਖੀਤਾ ਜਿਹੜੀਆਂ ਆ ਇਸ ਹਲਕੇ ਦੇ ਵਿੱਚੋਂ ਸਾਡੀਆਂ ਬਹੁਤ ਹੀ ਸਤਕਾਰਤ ਪਹਿਰਾ ਜਿਹੜੀਆਂ ਆਪਣੀਆਂ ਬੱਚੀਆਂ ਨੂੰ ਲੈ ਕੇ ਇੱਥੇ ਆਈਆਂ ਆ ਜਿਨ੍ਹਾਂ ਦੀ ਅੱਜ 5100 ਬੱਚੀਆਂ ਦੀ ਲੋੜੀ ਜਿਹੜੀ ਹੈ ਉਹ ਪਾਈ ਜਾ ਰਹੀ ਆ ਇਸ ਕਾਰਜ ਦੇ ਲਈ ਸਾਡਾ ਬਹੁਤ ਹੀ ਸਤਕਾਰ ਸਾਡਾ ਭਰਾ ਬਿੰਦੂ ਜੋਹਰ ਦੀ ਜਿਹੜਾ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਬੈਠਾ ਵੀ ਇਸ ਧਰਤੀ ਦੇ ਨਾਲ ਹੋਣਾ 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 ਉਹ ਕਿਹਨੂੰ ਨਹੀਂ ਦੱਸਦੀ ਜਾਂ ਆਵਾਜ਼ ਵੀ ਜੀ ਆਜਾ ਕਰਕੇ ਝੂਟਣਾ ਕੋ ਨਾਲ ਨਹੀਂ ਦੀ ਹਾਂ ਬਹੁਤ ਵਧੀਆ ਤੁਸੀਂ ਜਾਏ ਕਰੀਂ ਅੱਛਾ ਵੈ ਪਰ ਜ਼ਰੂਰੀ ਨਹੀਂ ਹੈਗਾ ਤੇ ਬਹੁਤ ਵੱਡੇ ਪਰਪਕਾਰ ਸਰਦਾਰ ਪਿੰਦੂ ਸਿੰਘ ਜੀ ਜਾਲ ਚੋਲ ਫਾਰਮ ਤੇ ਹਰ ਸਾਲ ਦੀ ਤਰ੍ਹਾਂ ਅੱਜ ਕੀ ਕੁੰਝਾ ਸੋ ਕੁੜੀਆਂ ਦੀ ਜਿੱਥੇ ਧੀਆਂ ਦੀ ਲੋੜੀਆਂ ਪਈਆਂ ਗਈਆਂ ਸਾਧ ਸੰਗਜ ਉੱਥੇ ਲੱਕੇ ਦੀਆਂ ਮਹਾਨ ਸ਼ਖਸੀਤਾਂ ਪੋਲਿਟਿਕਲ ਸਾਰੇ ਇੱਥੇ ਪਹੁੰਚ ਕੇ ਧੀਆਂ ਦੀ ਲੋੜੀ ਤੇ ਵਧਾਈ ਦੇ ਕੇ ਗਏ ਨੇ ਦਾਸ ਵੀ ਆਪਣੇ ਨੈਲਬਲ ਸੰਪਰਦਾਏ ਬਲੋਂ ਉਹਨਾਂ ਧੀਆਂ ਨੂੰ ਲੋੜੀ ਦਿੰਨਾ ਔਰ ਨਾਲ ਹੀ ਵਧਾਈ ਦਿੰਨਾ ਔਰ ਨਾਲੇ ਬੇਨਤੀ ਕਰਦਾ ਹਾਂ ਜੋਹਲ ਪਰਿਵਾਰ ਬਾੜਾ ਪਰਿਵਾਰ ਸੈਣੀ ਪਰਿਵਾਰ ਸੋਹਤਾ ਪਰਿਵਾਰ ਵਾਹਿਗੁਰੂ ਇਹਨਾਂ ਪਰਿਵਾਰਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ ਇਸੇ ਤਰ੍ਹਾਂ ਸਮਾਜ ਦੀਆਂ ਚੜ ਕੇ ਹੋਰ ਬਹੁਤ ਚੜ੍ਹਦੀ ਕਲਾ ਵਿੱਚ ਸਮਾਵਾ ਕਰਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਰ ਤੋਂ ਸੋਨੂ ਬਾਈ ਗਰੁੱਪ ਉਹਨਾਂ ਹੀ ਟੀਮ ਦੇ ਮੈਂਬਰ ਆਏ ਆ ਜੀ ਅਸੀਂ ਇਸ ਮੌਕੇ ਤੇ ਸਾਨੂੰ ਵੀ ਇਨਵਾਈਟ ਕੀਤਾ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ ਸੰਚਾਰ ਕਿਆ ਕੁੜੀਆਂ ਵੀ ਮੁੰਡਿਆਂ ਦੇ ਬਰਾਬਰ ਨਹੀਂ ਜਾਂਦਾ ਹੁਣਾ ਨਹੀਂ ਮੁਕਾਬਲਾ ਕਿਸੇ ਦਾ ਕੁੜੀਆਂ ਦਾ ਹੁਣਾ ਨਹੀਂ ਮੁਕਾਬਲਾ ਕਿਸੇ ਤੇ ਕਿਤੇ ਜਹਾਨੇ ਰੋਣੇ ਕ ਲਗਾ ਦਿੰਦੀ ਆ ਉਹ ਕਰਨੇ ਨਸੀਬਾਵਾ ਜਿਨਾ ਕਰਤੀਆਂ ਹੁੰਦੀ ਆ ਉਹ ਕਰ ਅਸੀਬਾਵਾਲੇ ਜਿਨਾ ਕਰਤੀਆਂ ਹੁੰਦੀ ਆ ਉਹ ਕਰਨੇ ਨਸੀਬਾਵਾ موسیقی سوبے کا نام روشن کر رہی ہوں اور میں سا لا میں رات کے بہت ہی سرکار پہ ڈاکٹر گوپی جی جی آئے ہیں انہیں جیسا اور سواگت نہیں کر رہا اور سو بہت بہت ساری سٹیجی سمچی جنگ بھی پنڈال کے شخصیت پجیاں انہیں سارا میں دل دیا گہرائیوں کو دنواد کردہ اور لوہڑی دیا لکھ لکھ مبارک داحگر جی کا خالصہ واحر جی کی فتح سب بیلجیم تو جیت بابا جی ابھی پہنچنے جی آئے نو میں گزارش کروں گی ہن ساری میم راج لالی جی چیئر پرسن، مہیلا منڈل میری گزارش ہے میم تھوڑا لوہڑی دیا بہت بہت مبارک موسٹ ویلکم جی تم سارے اتنے پہنچے ہو سکی کل ایک بار کھل کے تالیاں بجا دیو پلیز سارے نہیں تینکیو ਇਸ ਲੋੜੀ ਦੇ ਮੌਕੇ ਦੇ ਉੱਤੇ ਸਾਡੇ ਪਹਿਲਾ ਸਟੇਜ ਦੇ ਉੱਤੇ ਸਾਡੇ ਬਾਦ ਹੀ ਪਿਆਰੇ ਰਿਸਪੈਕਟਡ ਡਾਕਟਰ ਗੁਰਪ੍ਰੀਤ ਮਾਨ ਜੀ ਸਾਡੇ ਸੀਐਮ ਸਾਹਿਬ ਦੇ ਵਾਈਫ ਜਿਸ ਸਾਡੀਆਂ ਹੋਰ ਬਹੁਤ ਸਾਰੀਆਂ ਸਖਸ਼ੀਤਾ ਤੇ ਸਭ ਨੂੰ ਤੋਂ ਉਹਨੇ ਬਹੁਤ ਬਹੁਤ ਲੋੜੀ ਦੀ ਮੁਬਾਰਕ ਦਿਨੀ ਆ ਧੀਆਂ ਦੀ ਲੋੜੀ ਪਹਿਲਾਂ ਸਾਰੇ ਹਮੇਸ਼ਾ ਪੁੱਤਾਂ ਦੀ ਲੋੜੀ ਬਣਾਉਂਦੇ ਸੀ ਤੇ ਹੁਣ ਧੀਆਂ ਦੀ ਲੋੜੀ ਬਣਾਉਂਦੇ ਨੇ ਬਹੁਤ ਖੁਸ਼ੀ ਹੈ ਧੀਆਂ ਵੀ ਓਨੀਆਂ ਹੀ ਯੋਗ ਨੇ ਉਹਨ্যায় ਪਿਆਰੀਆਂ ਨੇ ਯਾਦ ਰੱਖੋ ਸਾਡੇ ਰਿਸ਼ਤੇ ਤੇ ਪਰਿਵਾਰ ਇਹ ਧੀਆ ਤੋਂ ਬਣਦੇ ਨੇ ਜਿੰਨਾ ਅਸੀਂ ਪੁੱਤਾਂ ਨੂੰ ਦਿੰਨੇ ਆ ਮਾਂ ਦਾ ਉਹਨਾਂ ਹੀ ਧੀਆ ਨੂੰ ਮੇਰੀ ਵੀ ਇੱਕ ਧੀ ਹੈ ਬਹੁਤ ਪਿਆਰੀ ਔਰ ਮੈਂ ਹਮੇਸ਼ਾ ਉਹਨੂੰ ਇਹ ਹੀ ਗੱਲ ਕਹਿਨੀ ਆ ਕਿ ਜਿੰਨੀ ਆਸਮਾਨ ਚ ਉਡਾਈ ਲੱਗ ਸਕਦੀਆਂ ਲਗਾਓ ਜ਼ਿੰਦਗੀ ਦਾ ਮਾਨ ਮਾਣੋ ਮੈਂ ਉਮੀਦ ਇਹਨੇ ਕਿ ਸਾਡੀ ਧੀ ਜਿਹੜੀ ਹੈ ਸਹੁਰੇ ਘਰ ਸੁખી ਨਹੀਂ ਹੈ ਪਰ ਉਹ ਤਦ ਮੈਂ ਹਮੇਸ਼ਾ ਹੀ ਦੇਖਦੀ ਆ ਕਿ ਸਿਰਫ ਇੱਕ ਛੋਟੀ ਮੋਟੀ ਇੱਕ ਜਿਹੜੀ ਈਗੋ ਆ ਜਾਂਦੀ ਹੈ ਕਦੇ ਜਾਂ ਕਦੇ ਛੋਟੀ ਜੀ ਮਿਸ ਅੰਡਰਸਟੈਂਡਿੰਗ ਹੋ ਜਾਂਦੀ ਹੈ ਸੱਸ ਨੂੰਹ ਦੇ ਅੰਦਰ ਕਦੇ ਨਨਾਨ ਦੇ ਅੰਦਰ ਕਦੇ ਆਪਸ ਦੇ ਪਰਿਵਾਰ ਦੇ ਲੇਡੀਜ਼ ਦੇ ਅੰਦਰ ਮੈਂ ਹਮੇਸ਼ਾ ਇਹੀ ਕਹਿੰਦੀ ਆ ਇਹੀ ਮੇਰੇ ਕੋਲ ਜਿੰਨੇ ਵੀ ਕੇਸ ਆਉਂਦੇ ਨੇ ਘੱਟੋ ਘੱਟ 80% ਕੇਸ ਅਸੀਂ ਉੱਥੇ ਹੀ ਦੂਰ ਕਰ ਦਿਆਂ ਪਿਆਰ ਦੇ ਨਾਲ ਸਤਿਕਾਰ ਦੇ ਨਾਲ ਜੇ ਸੱਸ ਹੈ ਉਹਨੂੰ ਵੀ ਮਾਂ ਸਮਝੋ ਤੇ ਜਿਹੜੀ ਨਨਾਨ ਹੈ ਉਹਨੂੰ ਵੀ ਭੈਣ ਸਮਝੋ ਉਹੀ ਪਿਆਰ ਜੋ ਮਾਪੇ ਨੂੰ ਆਪਣੇ ਘਰੇ ਦਿੱਤਾ ਤੇ ਇੱਥੇ ਸੌਹਰੇ ਕਰ ਦਿੰਦੇ ਆ ਤੇ ਸਾਡਾ ਪਰਿਵਾਰ ਬਹੁਤ ਖੁਸ਼ੀ ਪਰਿਵਾਰ ਬਣਦਾ ਹੈ ਹਰ ਇੱਕ ਤਗੜ ਉਤਮੇ ਦੇਖਿਆ ਕਿ ਧੀਆਂ ਨੂੰ ਬਹੁਤ ਸਤਿਕਾਰ ਪਰਿਵਾਰ ਦਿੰਦਾ ਆਓ ਫਤਿਹ ਦੀ ਸਾਂਝ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਆ ਜੌਨ ਵੀਰ ਜੀ ਦਾ ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਲਈ ਕਿਆ ਮੇਰੀ ਬੇਨਤੀ ਆ ਤੁਸੀਂ ਵੀ ਉੱਪਰ ਹੀ ਆ ਜਾਓ ਜੀ ਸੋ ਬਹੁਤ ਨੇਕ ਭਰਾਲਾ ਬਹੁਤ ਮਲਖਣ ਸੋਚ ਆ ਕਿ ਆਪਾਂ ਨੂੰ ਧੀਆਂ ਦੀ ਵੀ ਲੋੜੀ ਮਨਾਉਣੀ ਚਾਹੀਦੀ ਆ ਪੁੱਤਾਂ ਦੀ ਲੋੜੀ ਤਾਂ ਹਰੇਕ ਆਵਦੇ-ਆਵਦੇ ਘਰ ਕਰਦਾ ਸਾਰਿਆਂ ਨੂੰ ਚਾਹ ਹੁੰਦਾ ਵੀ ਸਾਡੇ ਘਰ ਬੱਚਾ ਪੈਦਾ ਹੋਇਆ ਅਸੀਂ ਲੋਹੜੀ ਦਾ ਚਾਹ ਕਰਾਂਗੇ ਲੋਹੜੀ ਮਨਾਵਾਂਗੇ ਪਰ ਕਿਸੇ ਹੋਰ ਬਾਰੇ ਸੋਚਣਾ ਕਿ ਮੇਰੇ ਵਰਗੀਆਂ ਜਿਹੜੀਆਂ ਨੱਚ ਰਹੀਆਂ ਸੀਗੀਆਂ ਆਗਾ ਪੂਰਾ ਇੰਜੋਏ ਕਰ ਰਹੀਆਂ ਸੀਗੀਆਂ ਉਹ ਅੱਜ ਕੱਲ ਤਿਆਂ ਪੁੱਤਾਂ ਵਾਲਾ ਜਿਹੜਾ ਫਰਕ ਹੈ ਉਹ ਬਹੁਤ ਮਿਟ ਗਿਆ ਮੈਨੂੰ ਲੱਗਦਾ ਈਆਂ ਦੇ ਹੋਣ ਦਾ ਜਿਆਦਾ ਚਾਹ ਚੜਦਾ ਹੈ ਕਿਉਂਕਿ ਪਤਾ ਹੁੰਦਾ ਹੈ ਇਹਨਾਂ ਨੇ ਤਾਂ ਆਪ ਹੀ ਕਿਸੇ ਨਾ ਕਿਸੇ ਮੰਜ਼ਲ ਤੇ ਪਹੁੰਚ ਜਾਣਾ ਸਾਨੂੰ ਜਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ ਇੱਕ ਸਹੀ ਰਸਤਾ ਦਿਖਾਉਣ ਦੀ ਲੋੜ ਹੈ ਇੱਕ ਮੌਕਾ ਦੇਣ ਦੀ ਲੋੜ ਹੁੰਦੀ ਹੈ ਬੱਚੇ ਨੂੰ ਕਿ ਉਹਨੂੰ ਚੰਗੀ ਐਜੂਕੇਸ਼ਨ ਮਿਲ ਜੇ ਗਰਬਾਣੀ 'ਚ ਵੀ ਆਉਂਦਾ ਹੈ ਕਿ ਸੋਕਿਓ ਮੰਦਾ ਆਖੀਏ ਜਿਤ ਜੰਮੇ ਰਾਜਾਨ ਸੋ ਮਾਲਕ ਦੇ ਦੇਣ ਹੈ ਬਹੁਤ ਕੀਮਤੀ ਬੱਚੇ ਨੇ ਚੰਗੀਆਂ ਚੀਜ਼ਾਂ ਸਿਖਾਓ ਦੁਨੀਆਦਾਰੀ ਵਿੱਚ ਵਿਚਰਨਾ ਸਿਖਾਓ ਮੈਨੂੰ ਲੱਗਦਾ ਅੱਜ ਕੱਲ ਦੇ ਬੱਚੇ ਇੰਨੇ ਕੁ ਟੈਲੈਂਟਡ ਨੇ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਹੈ ਆਪਾਂ ਨੂੰ ਜ਼ਿਆਦਾ ਸਹੀ ਪਰਵਰਿਸ਼ ਕਰਦੋ ਉਹ ਆਪ ਹੀ ਕਿਸੇ ਨਾ ਕਿਸੇ ਰਸਤੇ 'ਚ ਪੈ ਜਾਣਗੇ ਤੇ ਅੱਜ ਕੱਲ ਦੀਆਂ ਮਾਵਾਂ ਮੈਨੂੰ ਲੱਗਦਾ ਜ਼ਿਆਦਾ ਐਜੂਕੇਟਿਡ ਨੇ ਤੁਹਾਨੂੰ ਵੀ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਕੀ ਕੀ ਕਰਨਾ ਹੈ ਸਾਰਿਆਂ ਹੱਸ ਰਹੀਆਂ ਨੇ ਕਿਉਂਕਿ ਸਾਰੇ ਪੜੇ ਲਿਖੇ ਹੋ ਤੁਸੀਂ ਪੰਜਾਬ ਆਪਣਾ ਬਹੁਤ ਤਰੱਕੀ ਕਰ ਰਿਹਾ ਹੈ ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ ਕਿ ਹੋਂਦ ਚਾਏ ਨੇ ਲੋਕ ਆਪਣੇ ਮਨਾ ਰਹੇ ਨੇ ਲੋਹੜੀਆਂ ਨੂੰ ਚਾਵਾਂ ਨਾਲ 3 ਨੂੰ ਬਹੁਤ ਚਾਵਾਂ ਨਾਲ ਅੱਜ ਕੱਲ ਲੋਕ ਮਨਾ ਰਹੇ ਨੇ ਸੋ ਸਰਕਾਰ ਉਪਰਾਲੇ ਕਰ ਰਹੀ ਹੈ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਵੇਂ ਤੁਸੀਂ ਪਿਆਰ 2022 ਚ ਮੁੱਖ ਮੰਤਰੀ ਸਾਹਿਬ ਨੂੰ ਬਖਸ਼ਿਆ ਹਮੇ ਤਿਆਰ ਕਰਦੇ ਰਹੋ ਕਦੇ ਵੀ ਅਸੀਂ ਕੰਮਾਂ 'ਚ ਕਮੀ ਨਹੀਂ ਆਉਣ ਦਿੰਦੇ ਜਿੰਨੇ ਜੋਗੇ ਹੈਗੇ ਆ ਤੁਹਾਡੇ ਵਿੱਚ ਹਾਜ਼ਰ ਰਹਾਂਗੇ ਤੁਹਾਡੇ ਵਿੱਚ ਵਿਚਰਦੇ ਰਹਾਂਗੇ ਮੈਂ ਸਿਆਸੀ ਪ੍ਰੋਗਰਾਮਾਂ ਤੇ ਨਾਲ ਕਿਤੇ ਜਾਵਾਂ ਨਾ ਜਾਵਾਂ ਜਿੱਥੇ ਧੀਆਂ ਦੀ ਗੱਲ ਹੋਵੇ ਜਿੱਥੇ ਸਮਾਜ ਦੀ ਗੱਲ ਹੋਵੇ ਮੈਂ ਤੋਂ ਨਾ ਨਹੀਂ ਕੀਤੀ ਜਾਂਦੀ ਮੇਰਾ ਦਿਲ ਕਰਦਾ ਕਿ ਆਪਦੇ ਲੋਕਾਂ ਨੂੰ ਮਿਲ ਕੇ ਆਵਾਂ ਕੋਈ ਤੁਹਾਡੇ ਤੋਂ ਗੱਲੋਂ ਪਿੱਛੇ ਨਹੀਂ ਹੈਗੀਆਂ ਤੁਸੀਂ ਮੌਕਾ ਤਾਂ ਦਿਓ ਇੱਕ ਜੇ ਆਪਾਂ ਗੱਲ ਕਰਨੀ ਹੈ ਪੁਲਿਸ ਚ ਭਰਤੀ ਹੁੰਦੇ ਨੇ ਬੱਚੇ ਉਹਦੇ ਚ ਵੀ ਕੁੜੀਆਂ ਸਭ ਤੋਂ ਅੱਗੇ ਨਿਕਲ ਜਾਂਦੀਆਂ ਜਦੋਂ ਰਿਜ਼ਲਟ ਆਉਂਦੇ ਨੇ 10ਵੀਂ 12ਵੀਂ ਦੇ ਜੇ ਤੁਸੀਂ ਅਖਬਾਰ ਖੋਲੋਗੇ ਮੈਨੂੰ ਲੱਗਦਾ 90% ਕੁੜੀਆਂ ਪਹਿਲੇ ਨੰਬਰ ਤੇ ਆਈਆਂ ਹੁੰਦੀਆਂ ਸੋ ਇਹ ਗੱਲਾਂ ਤਾਂ ਮੈਨੂੰ ਲੱਗਦਾ ਹੁਣ ਕਰਨ ਦੀ ਲੋੜ ਨਹੀਂ ਸਭ ਨੂੰ ਪਤਾ ਹੈ ਕਿ ਕੁੜੀਆਂ ਬਹੁਤ ਤਰੱਕੀਆਂ ਕਰ ਸਕਦੀਆਂ ਨੇ ਤੇ ਤੁਹਾਡੇ ਸਾਰੇ ਬੱਚਿਆਂ ਦੇ ਜਿਹੜੀ ਅੱਜ ਲੋਹੜੀ ਵੰਡ ਕੇ ਬੜੀ ਖੁਸ਼ੀ ਹੋ ਰਹੀ ਹੈ ਜਿੱਥੇ ਸੰਤ ਮਹਾਂਪੁਰਸ਼ ਪਹੁੰਚੇ ਨੇ ਅਤੇ ਪੱਤਰਕਾਰ ਮੀਡੀਆ ਪਹੁੰਚਾਏ ਕਲਾਕਾਰ ਭਰਾ ਬੋਲ ਜਿਹੜੇ ਸਮਾਜ ਸੇਵਕ ਪਹੁੰਚੇ ਨੇ ਇਸ ਬਹੁਤ ਵਧੀਆ ਖੁਸ਼ੀ ਹੈ ਕਿ ਇਹ ਜਿਹੜਾ ਕਾਰਜ ਜਿੱਦਾਂ ਤੇ ਮੇਰੇ ਵੀਰ ਬਲਜੀਤ ਸਿੰਘ ਗੁਰੀ ਵੀ ਨਾਲ ਖੜੇ ਨੇ ਤੇ ਵੱਡੀ ਗੱਲ ਇਹ ਹੈ ਕਿ ਇਦਾਂ ਦਾ ਕਾਰਜ ਹਰੇਕ ਇਲਾਕੇ 'ਚ ਹੋਣਾ ਚਾਹੀਦਾ ਹੈ ਪੰਜਾਬ ਵਾਸੀਆਂ ਵਾਸਤੇ ਇਹ ਇਥੋਂ ਦਾ ਮੈਸੇਜ ਹੈ ਜਿਹੜੇ ਪ੍ਰੋਗਰਾਮ ਦੇਖਣਗੇ ਬਹੁਤ ਹੀ ਸਤਿਕਾਰਯੋਗ ਜੋਲ ਭਰੋ ਕੋਟਕਾ ਪਿੰਦੂ ਜੌੜਜੀ ਮਰੀਕ ਸਿੰਘ ਸੈਣੀ ਜੀ ਤੇ ਸਮੁੱਚੀ ਟੀਮ ਵਧਾਈ ਦੇ ਹਾਤਰ ਹੈ ਕਿਉਂਕਿ ਬੜਾ ਬਦਕਰਾ ਕੀਤਾ ਜਾਂਦਾ ਸੀ ਧੀਆਂ ਦੇ ਨਾਲ ਅੱਜ ਇਹਨਾਂ ਨੇ ਬਹੁਤ ਚਿਰ ਤੋਂ ਚੱਲੇ ਆ ਰਹੇ ਪ੍ਰੋਗਰਾਮ ਵੈਸੇ ਤਾਂ ਹੈ ਅੱਜ 5100 ਧੀਆਂ ਦੀ ਨਵ ਜੰਮੀਆਂ ਧੀਆਂ ਦੀ ਲੋੜੀ ਪਾਈ ਹੈ ਸੋ ਇੱਕ ਸਮਾਜ ਨੂੰ ਸੇਧ ਦਿੱਤੀ ਹੈ ਕਿ ਧੀਆਂ ਤੇ ਬੱਚਿਆਂ ਦੇ ਵਿੱਚ ਬੇਟਿਆਂ ਦੇ ਵਿੱਚ ਕੋਈ ਫਰਕ ਨਹੀਂ ਸੋ ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਜਿੱਥੇ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਤੇ ਮੁੱਖ ਮਹਿਮਾਨ ਤੌਰ ਤੇ ਸਾਡੇ ਭਗਵਾਨਤਬਾਨ ਜੀ ਉਹਨਾਂ ਦੇ ਪਤਨੀ ਜਿਹਦਾ ਪਿੰਦੂ ਜੋਹਰ ਸਾਹਿਬ ਅਪਰਾਲਾ ਕਰ ਰਿਹਾ ਇੱਕ ਸੁਨੇਹਾ ਆ ਹਰ ਇੱਕ ਨੂੰ ਇਦਾਂ ਦੇ ਸਮਾਜਿਕ ਪ੍ਰੋਗਰਾਮ ਹੋਣੇ ਚਾਹੀਦੇ ਆ ਤਾਂ ਜੋ ਧੀਆਂ ਦੇ ਪੱਤਾਂ ਵਿੱਚ ਫਰਕ ਨਾ ਰਹੇ ਸੋ ਮੈਂ ਬਹੁਤ-ਬਹੁਤ ਵਧਾਈ ਦੇਣਾ ਆਪਣੇ ਪਿੰਦੂ ਜੋਹਰ ਸਾਹਿਬ ਨੂੰ ਤੇ ਅਮਰੀਤ ਸਿੰਘ ਸੈਣੀ ਸਾਹਿਬ ਨੂੰ ਸਭ ਤੋਂ ਪਹਿਲਾਂ ਤਾਂ ਸੱਜਣਾ ਦੇ ਨਾਮ ਤੇ ਸਮੁੱਚੀ ਟੀਮ ਹੈ ਉਹਨਾਂ ਦੀ ਪਿੰਦੂ ਜੋਹਰ ਸਾਹਿਬ ਹੈ ਜੀ ਆ ਜੇ ਮੇਲ ਤੇ ਅਮਰੀਤ ਸਿੰਘ ਸੈਣੀ ਸਾਹਿਬ ਹੈ ਜੀ ਉਹਨਾਂ ਦੀ ਸਮੁੱਚੀ ਟੀਮ ਹੈ ਬਹੁਤ ਵਧਾਈ ਦੇ ਪਾਤਾ ਰਹਾ ਸੋ ਇਹਦੇ ਵਿੱਚ ਜਿੱਦਾਂ ਹੁਣ ਬਲੱਡ ਡੇਟ ਦੀ ਗੱਲ ਕਰੀਏ ਜਾਂ ਬਲੱਡ ਕੈਂਪ ਦੀ ਗੱਲ ਕਰੀਏ ਹੈਪੀ ਮਾਹੀ ਜੀ ਆ ਤੇ ਮੈਂ ਖੁਦ ਇਹ ਬਲਜੀਤ ਸਿੰਘ ਲੱਲੀ ਤੇ ਆ ਸਾਡੇ ਬਹੁਤ ਹੀ ਵਧੀਆ ਸ਼ਲਾਘਾ ਚੋਕਾ ਤੋਂ ਫੋਰ ਵੀ ਸਾਡੇ ਮੈਂਬਰ ਸਹਿਬਾਨ ਨੇ ਬਹੁਤ ਸੋ ਮੈਂ ਤਾਂ ਪਿੰਦੂ ਜੋੜ ਸਾਹਿਬ ਕਰਦਾ ਧਰਦਾ ਤੇ ਅਮਰੀਕ ਸਿੰਘ ਸੈਣੀ ਸਾਹਿਬ ਆ ਤੇ ਸੁਚੇ ਉਹਦੇ ਟੀਮ ਹੈ ਜੀ ਬਹੁਤ ਬਹੁਤ ਵਧਾਈ ਦੇ ਪਾਤਾ